ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਗਾਊਨ ਦੀ ਕਟਿੰਗ ਕਰਾਂਗੇ ਤੇ ਨਾਲੇ ਆਪਾਂ ਸਟਿਚ ਕਰਾਂਗੇ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਗਾਊਨ ਦੀ ਕਟਿੰਗ ਕਰਾਂਗੇ ਤੇ ਡਿਜ਼ਾਈਨਦਾਰ ਗਲਾ ਬਣਾ ਕੇ ਆਪਾਂ ਸਟਿਚਿੰਗ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹ ਆਪਾਂ 3 ਮੀਟਰ ਵੱਡੇ ਪਣੇ ਦਾ ਕੱਪੜਾ ਜਿਹੜਾ ਗਾਊਨ ਵਾਸਤੇ ਆਪਾਂ ਲੈਂਦੇ ਹਾਂ, ਇਹ 3 ਮੀਟਰ ਕੱਪੜੇ ਨੂੰ ਆਪਾਂ ਅੱਧ ਵਿੱਚੋਂ ਕਟਿੰਗ ਕੀਤਾ ਹੋਇਆ ਹੈ ਤੇ ਇਹ 1.5 ਮੀਟਰ ਕੱਪੜਾ ਆਪਣੇ ਕੋਲ, ਤੇ ਜਿਸ ਨੂੰ ਆਪਾਂ ਫੋਲਡ ਕਰਾਂਗੇ। ਆ ਦੇਖੋ ਜੀ, ਇਹ 1.5 ਮੀਟਰ ਕੱਪੜਾ ਹੈ ਤੇ ਇਸ ਦੇ ਸਿਰੇ ਤੋਂ ਆਪਾਂ ਇਸ ਤਰ੍ਹਾਂ ਫੜ ਕੇ ਇਸ ਨੂੰ ਇਸ ਤਰ੍ਹਾਂ ਫੋਲਡ ਕਰਨਾ। ਆ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਸਿਰੇ ਤੋਂ ਕੱਪੜਾ ਫੜ ਕੇ ਇਸ ਤਰ੍ਹਾਂ ਫੋਲਡ ਕਰਾਂਗੇ। ਇਹ ਆਪਣਾ 3 ਮੀਟਰ ਕੱਪੜਾ ਹੈ ਵੱਡੇ ਪਣੇ ਦਾ ਤੇ ਇਸ ਨੂੰ ਆਪਾਂ ਅੱਧ ਚੋਂ ਕਟਿੰਗ ਕੀਤਾ ਹੋਇਆ ਹੈ। 1.5 ਮੀਟਰ ਕੱਪੜੇ ਦੇ ਨਾਲ ਆਪਾਂ ਗਾਊਨ ਬਣਾਵਾਂਗੇ ਤੇ ਬਾਕੀ ਕੱਪੜੇ ਨਾਲ ਵੀ ਆਪਾਂ ਇੱਕ ਹੋਰ ਗਾਊਨ ਤਿਆਰ ਕਰਾਂਗੇ। ਆ ਦੇਖੋ ਜੀ, ਸਿਰੇ ਤੋਂ ਆਪਾਂ 16-16 ਇੰਚ ਤੇ ਨਿਸ਼ਾਨ ਲਗਾਵਾਂਗੇ। ਆ ਦੇਖੋ ਜੀ, ਇਧਰੋਂ ਵੀ 16 ਇੰਚ ਤੇ ਨਿਸ਼ਾਨ ਲਗਾਵਾਂਗੇ ਤੇ ਦੂਜੀ ਸਾਈਡ ਵੀ ਆਪਾਂ 16 ਇੰਚ ਤੇ ਨਿਸ਼ਾਨ ਲਗਾ ਕੇ ਉਹਨਾਂ ਨਿਸ਼ਾਨਾਂ ਨੂੰ ਮਿਲਾ ਦਾਂਗੇ ਤੇ ਫਿਰ ਆਪਾਂ ਇਹ ਕਟਿੰਗ ਕਰਾਂਗੇ। ਇਹ ਆਪਾਂ 14 ਇੰਚ ਆਪਣੀ ਕਮਰ ਤਿਆਰ, 14 ਇੰਚ ਤੇ ਆਪਾਂ ਕਟਿੰਗ ਕੀਤੀ ਹੈ ਕਮਰ ਦੀ ਤੇ 13 ਇੰਚ ਕਮਰ ਜਿਹੜੀ ਉਹ ਤਿਆਰ ਰਹੂਗੀ। ਇਹ ਆਪਾਂ 10 ਸਾਲ ਦੀ ਲੜਕੀ ਦਾ ਗਾਊਨ ਬਣਾ ਰਹੇ ਹਾਂ ਤੇ ਹੁਣ ਆਪਾਂ ਨੀਚੇ ਘੇਰ ਦੀ ਕਟਿੰਗ ਕਰਾਂਗੇ। ਇਹ ਆਪਾਂ 20 ਇੰਚ ਘੇਰ ਜਿਹੜਾ ਉਹ ਕਟਿੰਗ ਕਰਾਂਗੇ ਤੇ 18 ਇੰਚ ਆਪਣਾ ਤਿਆਰ ਰਹਿ ਜਾਊਗਾ ਘੇਰ। ਉੱਪਰੋਂ ਆਪਾਂ 13 ਇੰਚ ਆਪਣੀ ਜਿਹੜੀ ਉੱਪਰ ਬੈਲਟ ਹੈ, ਕੁੜਤੀ ਹੈ, ਕੁੜਤੀ ਦੀ ਲੰਬਾਈ 13 ਇੰਚ ਤੇ 18 ਇੰਚ ਆਪਣੀ ਨੀਚੋਂ ਘੇਰ। ਇਹ ਆਪਾਂ ਸਾਰੇ ਨਿਸ਼ਾਨ 20 ਇੰਚ ਤੇ ਲਗਾਵਾਂਗੇ। ਆ ਦੇਖੋ ਜੀ, 20 ਇੰਚ ਤੇ ਸਾਰੇ ਨਿਸ਼ਾਨ ਲਗਾ ਕੇ ਫਿਰ ਇਸ ਦੀ ਕਟਿੰਗ ਕਰ ਲਾਂਗੇ। ਕਟਿੰਗ ਕਰਨ ਤੋਂ ਬਾਅਦ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰਕੇ ਦੂਜੀ ਸਾਈਡ ਵਾਲਾ ਜਿਹੜਾ ਆਪਣਾ ਕੱਪੜਾ ਆਪਾਂ ਫੋਲਡ ਕੀਤਾ ਹੋਇਆ ਸੀ ਇਹ, ਇਸ ਨੂੰ ਵੀ ਆਪਾਂ ਕਟਿੰਗ ਕਰ ਲਾਂਗੇ। ਤੇ ਹੁਣ ਆਪਾਂ ਉੱਪਰਲੀ ਕੁੜਤੀ ਦੀ ਕਟਿੰਗ ਕਰਾਂਗੇ। ਇਸ ਦੀ ਕੁੱਲ ਲੰਬਾਈ ਆਪਾਂ 14.5 ਇੰਚ ਰੱਖੀ ਹੋਈ ਹੈ। 14.5 ਇੰਚ ਆਪਣੀ ਕੁੱਲ ਲੰਬਾਈ ਹੈ ਉੱਪਰਲੀ ਤੇ ਇੱਥੇ ਆਪਾਂ 5.5 ਇੰਚ ਤੇ ਉੱਪਰ ਤੀਰੇ ਦਾ ਨਿਸ਼ਾਨ ਲਗਾਵਾਂਗੇ।
ਨੀਚਿਓਂ ਆਪਾਂ 6 ਇੰਚ ਤੇ ਨਿਸ਼ਾਨ ਲਗਾਵਾਂਗੇ ਮੋਢੇ ਦਾ, ਥੋੜ੍ਹੀ ਜਿਹੀ ਗੁਲਾਈ ਪਾ ਲਾਂਗੇ ਤੇ ਇਹ ਆਪਣਾ 6, 6.5 ਇੰਚ ਆਪਣਾ ਜਿਹੜਾ ਮੋਢਾ ਉਹ ਕਟਿੰਗ ਕਰਾਂਗੇ। ਇੱਧਰੋਂ ਆਪਾਂ 2 ਇੰਚ ਤੇ ਜਾਂ 2.5 ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ ਤੇ ਨੀਚਿਓਂ ਆਪਾਂ 3 ਇੰਚ ਤੇ ਨਿਸ਼ਾਨ ਲਗਾਵਾਂਗੇ। ਆਹ ਦੇਖੋ ਜੀ, ਇੱਧਰੋਂ ਆਪਾਂ 7 ਇੰਚ ਤੇ ਕਮਰ ਦਾ ਨਿਸ਼ਾਨ ਲਗਾਵਾਂਗੇ। 14 ਇੰਚ ਜਿਹੜੀ ਆਪਣੀ ਕਮਰ ਹੈ ਉਸ ਦੀ ਕਟਿੰਗ ਕਰਾਂਗੇ। 13 ਇੰਚ ਆਪਣੀ ਕਮਰ ਤਿਆਰ ਰਹਿ ਜੂਗੀ। ਇਸ ਨੂੰ ਆਪਾਂ ਇਸ ਤਰ੍ਹਾਂ ਦੀ ਕਟਿੰਗ ਸ਼ੇਪ ਲਵਾਂਗੇ ਤੇ ਉੱਪਰੋਂ ਜਿਹੜਾ ਆਪਾਂ ਗਲੇ ਦਾ ਨਿਸ਼ਾਨ ਲਗਾਇਆ ਹੋਇਆ, ਪਹਿਲਾਂ ਆਪਾਂ ਮੋਢੇ ਦੀ ਕਟਿੰਗ ਕਰਾਂਗੇ। ਮੋਢੇ ਦੀ ਕਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਜਿਹੜਾ ਗਲੇ ਦਾ ਨਿਸ਼ਾਨ ਲਗਾਇਆ ਹੋਇਆ, ਇਹ ਆਪਣੀ ਫਰੰਟ ਵਾਲੀ ਸਾਈਡ ਜਿਹੜਾ ਗਲਾ, ਪਹਿਲਾਂ ਆਪਾਂ ਉਸ ਦੀ ਕਟਿੰਗ ਕਰਾਂਗੇ। ਆਹ ਦੇਖੋ ਜੀ, ਉੱਪਰੋਂ 2.5 ਇੰਚ ਤੇ ਨੀਚਿਓਂ 3 ਇੰਚ ਤੱਕ ਗੁਲਾਈ 'ਚ ਆਪਾਂ ਗਲੇ ਦੀ ਕਟਿੰਗ ਕਰਾਂਗੇ। ਆਹ ਦੇਖੋ ਜੀ, ਇਹ ਬੈਕ ਸਾਈਡ ਵਾਲਾ ਜਿਹੜਾ ਗਲਾ ਹੈ ਇਸ ਦੀ ਕਟਿੰਗ ਥੋੜ੍ਹੀ ਆਪਾਂ ਉੱਪਰੋਂ 2.5 ਇੰਚ ਤੇ ਰੱਖ ਕੇ ਤੇ ਇਸ ਦੀ ਲੰਬਾਈ ਵੀ 2.5 ਇੰਚ ਰੱਖ ਕੇ ਆਪਾਂ ਗੁਲਾਈ 'ਚ ਨਿਸ਼ਾਨ ਲਗਾਵਾਂਗੇ ਪਹਿਲਾਂ, ਫਿਰ ਇਸ ਦੀ ਕਟਿੰਗ ਕਰ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਹੁਣ ਆਪਾਂ ਇਸ ਨੂੰ ਸਟਿਚ ਕਰਾਂਗੇ। ਆਪਣੇ ਸੂਟ ਦੇ ਨਾਲ ਦਾ ਪ੍ਰਿੰਟ ਦਾ ਆਪਾਂ ਕੋਈ ਵੀ ਕੱਪੜਾ ਲਵਾਂਗੇ 1.5 ਇੰਚ ਚੌੜਾ ਤੇ ਇਸ ਦੀ ਆਪਾਂ ਇਸ ਤਰ੍ਹਾਂ ਫੋਲਡ ਕਰਕੇ, ਜਿਸ ਤਰ੍ਹਾਂ ਆਪਾਂ ਨਾਲਾ ਸੀਨੇ ਆ, ਇਸ ਤਰ੍ਹਾਂ ਫੋਲਡ ਕਰਕੇ ਬਾਅਦ ਵਿੱਚ ਸਿੱਧਾ ਕਰਕੇ ਉੱਪਰੋਂ ਦੋਨਾਂ ਸਾਈਡਾਂ ਤੇ ਸੀਣਾ ਲਾ ਕੇ ਬਾਅਦ ਵਿੱਚ ਆਪਾਂ ਇਸ ਤਰ੍ਹਾਂ ਦੀ ਸ਼ੇਪ ਦੇਵਾਂਗੇ। ਆਹ ਦੇਖੋ ਜੀ, ਤੇ ਇਸ ਦੇ ਛੋਟੇ ਛੋਟੇ ਪੀਸ ਕਰਾਂਗੇ। ਇਸ ਤਰ੍ਹਾਂ ਦੇ ਨਿੱਕੇ ਨਿੱਕੇ ਪੀਸ ਕਰਕੇ ਇਸ ਦੇ ਛੋਟੇ ਛੋਟੇ ਆਪਾਂ ਫਲਾਵਰ ਬਣਾਵਾਂਗੇ। ਗਲੇ ਦਾ ਇਸ ਦੇ ਨਾਲ ਆਪਾਂ ਡਿਜ਼ਾਈਨ ਬਣਾਵਾਂਗੇ। ਇਸ ਤਰ੍ਹਾਂ ਦੇ ਨਿੱਕੇ ਨਿੱਕੇ ਪੀਸ ਕੱਟ ਕੇ ਆਪਾਂ ਆਪਣੇ ਪ੍ਰਿੰਟ ਸੂਟ ਦੇ ਪ੍ਰਿੰਟ ਨਾਲ ਦਾ ਕੋਈ ਵੀ ਕੱਪੜਾ ਮਿਲਦਾ ਜੁਲਦਾ ਲੈ ਕੇ ਆਪਾਂ ਇਸ ਤਰ੍ਹਾਂ ਦੀ ਕੋਈ ਵੀ ਸ਼ੇਪ ਦੇ ਕੇ ਆਪਾਂ ਗਲੇ ਦਾ ਡਿਜ਼ਾਈਨ ਬਣਾਵਾਂਗੇ। ਆ ਦੇਖੋ ਜੀ। ਹਾਂਜੀ, ਇਹ ਆਪਣਾ ਬੈਕ ਸਾਈਡ ਵਾਲਾ ਗਲਾ ਹੈ। ਇਸ ਨੂੰ ਆਪਾਂ ਥੋੜ੍ਹੀ ਜਿਹੀ ਹੋਰ ਡੂੰਘਾਈ 'ਚ ਕੱਟਿਆ ਹੋਇਆ ਅਤੇ ਇਸ ਦੇ ਨਾਲ ਆਪਾਂ ਇਹ ਰੇਬ ਲਗਾਵਾਂਗੇ। ਸਿੱਧੇ ਪਾਸੇ ਤੋਂ ਰੇਬ ਲਗਾ ਕੇ ਇਸ ਤਰ੍ਹਾਂ ਫਿਰ ਇਸ ਨੂੰ ਫੋਲਡ ਕਰਕੇ ਉੱਪਰੋਂ ਸੀਨ ਲਾਵਾਂਗੇ ਇਸ ਤਰ੍ਹਾਂ। ਹਾਂਜੀ, ਇਹ ਆਪਣਾ ਫਰੰਟ ਸਾਈਡ ਵਾਲਾ ਗਲਾ ਹੈ ਅਤੇ ਇਸ ਨੂੰ ਆਪਾਂ ਇਸ ਤਰ੍ਹਾਂ ਬੁਕਰਮ ਨਾਲ ਅਟੈਚ ਕਰਕੇ ਪੁੱਠੇ ਪਾਸੇ ਤੋਂ ਆਪਾਂ ਸੀਨ ਲਾਈ ਹੋਈ ਹੈ ਅਤੇ ਇਸ ਨੂੰ ਆਪਾਂ ਸਿੱਧੇ ਪਾਸੇ ਫੋਲਡ ਕਰਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਬੁਕਰਮ ਦੇ ਨਾਲ ਆਪਾਂ ਅਟੈਚ ਕਰਕੇ ਪੁੱਠੇ ਪਾਸੇ ਤੋਂ ਰੱਖ ਕੇ ਸੀਨ ਲਾਈ ਹੋਈ ਹੈ ਅਤੇ ਸਿੱਧੇ ਪਾਸੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਇੱਕ ਮੋਟੇ ਬਖੇ ਨਾਲ ਆਪਾਂ ਸੀਨ ਲਾਵਾਂਗੇ ਕਿਨਾਰੇ 'ਤੇ। ਆਹ ਦੇਖੋ ਜੀ, ਇਸ ਤਰ੍ਹਾਂ ਸੀਨ ਲਾਉਣ ਤੋਂ ਬਾਅਦ ਆਹ ਦੇਖੋ ਜੀ, ਜਿਹੜੀਆਂ ਆਪਾਂ ਇਹ ਪੀਸ ਕੀਤੇ ਹੋਏ ਸੀ ਨਿੱਕੇ ਨਿੱਕੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਫਲਾਵਰ ਬਣਾਵਾਂਗੇ ਅਤੇ ਇਹ ਆਪਾਂ ਗਲੇ ਦੇ, ਆਹ ਦੇਖੋ ਜੀ, ਆਹ ਵਾਲੀ ਸਾਈਡ 'ਤੇ ਆਪਾਂ ਰੱਖ ਕੇ ਸੀਨ ਲਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਨਿੱਕੇ ਨਿੱਕੇ ਜਿਹੇ ਫਲਾਵਰ ਬਣਾ ਕੇ ਗਲੇ ਦੇ ਚਾਰ ਚੁਫੇਰੇ ਆਪਾਂ ਇਸ ਤਰ੍ਹਾਂ ਸੀਨ ਲਾਵਾਂਗੇ। ਆਹ ਦੇਖੋ ਜੀ, ਗਲੇ ਦੇ ਚਾਰ ਚੁਫੇਰੇ ਆਪਾਂ ਇਸੇ ਤਰ੍ਹਾਂ ਹੀ ਫੋਲਡ ਕਰਕੇ ਸੀਨ ਲਾਵਾਂਗੇ। ਬਿਲਕੁਲ ਇੱਕ ਬਰਾਬਰ ਰੱਖ ਕੇ ਆਪਾਂ ਇਹ ਫਲਾਵਰ ਜਿਹੜੇ ਨੇ ਗਲੇ ਦੇ ਚਾਰ ਚੁਫੇਰੇ ਲਗਾਵਾਂਗੇ। ਇਸ ਤਰ੍ਹਾਂ ਆਪਣਾ ਸਿੰਪਲ ਜਿਹੇ ਕੱਪੜੇ ਤੋਂ ਆਪਾਂ ਡਿਜ਼ਾਈਨਦਾਰ ਗਲਾ ਬਣਾਵਾਂਗੇ। ਸਾਰੇ ਫਲਾਵਰ ਆਪਾਂ ਗਲੇ ਦੇ ਚਾਰ ਚੁਫੇਰੇ ਇਸੇ ਤਰ੍ਹਾਂ ਹੀ ਲਗਾਵਾਂਗੇ। ਆਹ ਦੇਖੋ ਜੀ, ਤੇ ਇਹ ਆਪਾਂ ਕੱਪੜਾ ਲਿਆ ਹੋਇਆ।
2 ਇੰਚ ਚੌੜਾ, ਤੇ ਇਸ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਇੱਕ ਪਾਸੇ ਸੀਨ ਲਾਵਾਂਗੇ ਤੇ ਦੂਜੇ ਪਾਸੇ ਆਪਾਂ 2 ਇੰਚ ਚੌੜਾ, 2 ਇੰਚ ਲੰਬਾ ਇਸ ਤਰ੍ਹਾਂ ਦੇ ਪੀਸ ਲਵਾਂਗੇ ਕੱਪੜੇ ਦੇ, 2-2 ਇੰਚ ਲੰਬਾਈ ਚੌੜਾਈ ਦੇ ਵਾਲੇ, ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਸੀਨ ਲਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਫੋਲਡ ਕਰਕੇ ਆਪਾਂ ਇਹਨਾਂ ਨੂੰ ਸੀਨ ਲਾ ਲਾਂਗੇ। ਇਹ ਵੀ ਆਪਾਂ ਨਿੱਕੇ ਨਿੱਕੇ ਫਲਾਵਰ ਬਣਾਵਾਂਗੇ। ਜਿਹੜੀ ਆਪਾਂ ਗਲੇ ਦੇ ਨਾਲ ਇਹ ਪੱਟੀ ਲਾਈ ਹੋਈ ਏ, ਇਸ ਦੇ ਇੱਕ ਪਾਸੇ ਆਪਾਂ ਸੀਨ ਲਾਈ ਹੋਈ ਹੈ ਤੇ ਦੂਜੇ ਪਾਸੇ ਆਪਾਂ ਇਹ ਜਿਹੜੇ ਫਲਾਵਰ ਨੇ ਇਹ ਰੱਖ ਕੇ ਸੀਨ ਲਾਵਾਂਗੇ। ਆਹ ਦੇਖੋ ਜੀ, ਬਿਲਕੁਲ ਹੀ ਸਫਾਈ ਨਾਲ ਇੱਕ ਬਰਾਬਰ ਰੱਖ ਕੇ ਇਹਨਾਂ ਨੂੰ ਆਪਾਂ ਸੀਨ ਲਾ ਲਾਂਗੇ। ਆਹ ਦੇਖੋ ਜੀ, ਇਸ ਨਾਲ ਆਪਾਂ ਸੂਈ ਨਾਲ ਬਾਅਦ ਵਿੱਚ ਡਿਜ਼ਾਈਨ ਬਣਾਵਾਂਗੇ। ਤੇ ਹੁਣ ਆਪਾਂ ਇਹ ਜਿਹੜਾ ਆਪਣੀ ਕੁੜਤੀ ਵਾਲਾ ਕੱਪੜਾ ਹੈ ਤੇ ਨੀਚੇ ਘੇਰ ਵਾਲਾ ਕੱਪੜਾ ਹੈ, ਇਹਨਾਂ ਦੀ ਸੀਨ ਲਾਵਾਂਗੇ। ਕੁੜਤੀ ਵਾਲੇ ਕੱਪੜੇ ਦੀ ਤੇ ਆਪਾਂ ਉੱਪਰ ਵਾਲੇ ਨੀਚੇ ਘੇਰ ਵਾਲੇ ਕੱਪੜੇ ਦੀ ਆਪਾਂ ਸੀਨ ਲਾਵਾਂਗੇ ਇਸ ਤਰ੍ਹਾਂ। ਆਹ ਦੇਖੋ ਜੀ, ਦੋਨੇ ਪਾਸੇ ਆਪਾਂ ਫਰੰਟ ਵਾਲੀ ਸਾਈਡ ਵੀ ਤੇ ਬੈਕ ਸਾਈਡ ਵਾਲੀ ਆਪਾਂ ਦੋਨੇ ਸੀਨਾ ਇਸ ਤਰ੍ਹਾਂ ਲਾਵਾਂਗੇ। ਇਹ ਆਪਣੀ ਕਮਰ ਵਾਲੀ ਸੀਨ ਹੈ, ਜਿਹੜੀ ਆਪਾਂ ਕੁੜਤੀ ਦੇ ਨਾਲ ਨੀਚੇ ਘੇਰ ਨੂੰ ਆਪਾਂ ਸੀਨ ਲਾਉਣੀ ਹੈ। ਉੱਪਰ ਆਪਾਂ ਮੋਢੇ ਵਾਲੀ ਸੀਨ ਲਾਵਾਂਗੇ। ਆਹ ਦੇਖੋ ਜੀ, ਦੂਜੀ ਸਾਈਡ ਵੀ ਆਪਾਂ ਮੋਢੇ ਵਾਲੀ ਸੀਨ ਲਾਵਾਂਗੇ। ਹਾਂਜੀ, ਦੋਨੇ ਮੋਢਿਆਂ ਦੀ ਆਪਾਂ ਇਸੇ ਤਰ੍ਹਾਂ ਹੀ ਸੀਨ ਲਾਵਾਂਗੇ। ਹੁਣ ਆਪਾਂ ਬਾਂਹ ਦੇ ਵਿਚਾਲੇ ਤੋਂ ਸੇਧ ਕਰਕੇ ਦੋਨਾਂ ਸਾਈਡਾਂ ਤੇ ਤਿੰਨ ਤਿੰਨ ਵਲ ਪਾਵਾਂਗੇ। ਅੱਧੇ ਅੱਧੇ ਇੰਚ ਦੇ ਆਪਾਂ ਇਹ ਵਲ ਪਾਉਣੇ ਨੇ। ਇਹ ਆਪਾਂ ਅੱਧ 'ਚ ਰੱਖ ਕੇ ਸੀਨ ਲਾਉਂਦੇ ਪਏ ਹਾਂ ਤੇ ਇੱਥੇ ਆਪਾਂ ਅੱਧੇ ਅੱਧੇ ਇੰਚ ਦੇ ਤਿੰਨ ਭੁੰਗ ਪਾਏ ਨੇ।
ਇਹ ਆਪਾਂ ਬਾਂਹ ਦਾ ਡਿਜ਼ਾਈਨ ਬਣਾ ਰਹੇ ਹਾਂ। ਆਹ ਦੇਖੋ ਜੀ, ਇੱਕ ਪਾਸੇ ਆਪਾਂ ਪੁੰਗ ਪਾਏ ਸੀ ਅੱਧ 'ਚ ਰੱਖ ਕੇ, ਤੇ ਹੁਣ ਆਪਾਂ ਆਹ ਦੇਖੋ ਜੀ, ਅੱਧ ਤੋਂ ਆਪਾਂ ਫਿਰ ਦੂਜੇ ਪਾਸੇ ਤਿੰਨ ਪੁੰਗ ਪਾਵਾਂਗੇ ਅੱਧੇ ਅੱਧੇ ਇੰਚ ਦੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਣੀ ਸਿੰਪਲ ਜਿਹੀ ਬਾਂਹ ਦਾ ਵਧੀਆ ਜਿਹਾ ਡਿਜ਼ਾਈਨ ਬਣੂਗਾ। ਦੋਨਾਂ ਪਾਸੇ ਆਪਾਂ ਤਿੰਨ ਤਿੰਨ ਪੁੰਗ ਪਾਉਣੇ ਨੇ, ਵਿਚਾਲੇ ਰੱਖ ਕੇ ਸੀਨ ਲਾਉਣੀ ਹੈ। ਤੇ ਦੂਜੇ ਪਾਸੇ ਵੀ ਆਪਾਂ ਆਹ ਦੇਖੋ ਜੀ, ਪੁੰਗ ਪਾਉਣ ਤੋਂ ਬਾਅਦ ਹੁਣ ਆਪਾਂ ਇੱਥੇ ਮੋਢੇ ਦੀ ਕਟਿੰਗ ਕਰ ਲਾਂਗੇ। ਇਹ ਆਪਣਾ ਸਿੱਧਾ ਕੱਪੜਾ ਸੀ ਜਿਸ ਨੂੰ ਆਪਾਂ ਫੋਲਡ ਕੀਤਾ ਸੀ, ਤੇ ਇਹ ਆਪਣੀ ਮੂਹਰੀ ਵਾਲਾ ਪਾਸਾ ਹੈ, ਇਹ ਆਪਣਾ ਮੂਹਰੀ ਵਾਲਾ ਪਾਸਾ ਹੈ। ਤੇ ਇੱਥੇ ਵੀ ਜਿਹੜੇ ਆਪਾਂ ਵਲ ਪਾਏ ਹੋਏ ਸੀ, ਇਹਨਾਂ ਵਲਾਂ ਨੂੰ ਸੈੱਟ ਕਰਕੇ ਇਹਦੇ ਉੱਪਰ ਸੀਨ ਲਾਵਾਂਗੇ। ਆਹ ਦੇਖੋ ਜੀ, ਦੋਨਾਂ ਪਾਸੇ ਸੈੱਟ ਕਰਕੇ, ਦੋਨਾਂ ਪਾਸੇ ਵਾਲੇ ਵਲਾਂ ਨੂੰ ਸੈੱਟ ਕਰਕੇ ਉੱਪਰ ਸੀਨ ਲਾਵਾਂਗੇ। ਦੂਜੀ ਬਾਂਹ ਦੇ ਵੀ ਆਪਾਂ ਉਸੇ ਤਰ੍ਹਾਂ ਹੀ ਵਲ ਪਾ ਕੇ ਸੈੱਟ ਕਰਕੇ ਸੀਨ ਲਾ ਲਾਂਗੇ। ਤੇ ਆਹ ਦੇਖੋ ਜੀ, ਹੁਣ ਆਪਾਂ ਇਸ ਤਰ੍ਹਾਂ ਦੀ 1 ਇੰਚ ਦੀ ਚੌੜੀ ਪੱਟੀ ਲੈ ਕੇ ਇਹਦੇ ਉੱਪਰ ਬਾਂਹ ਦੀ ਮੂਹਰੀ ਵਾਲੇ ਪਾਸੇ ਰੱਖ ਕੇ ਉੱਪਰ ਸਿੱਧੇ ਪਾਸੇ ਤੋਂ ਸੀਨ ਲਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਸੀਨ ਲਾ ਕੇ ਫਿਰ ਇਸ ਨੂੰ ਫੋਲਡ ਕਰਕੇ ਦੂਜੇ ਪਾਸੇ ਦੂਜੀ ਬਾਂਹ ਦੇ ਵੀ ਆਪਾਂ ਸੀਨ ਲਾਵਾਂਗੇ। ਇਸ ਨੂੰ ਫੋਲਡ ਕਰਕੇ ਸੀਨ ਲਾ ਲਾਂਗੇ। ਦੂਜੀ ਬਾਂਹ ਦੇ ਵੀ ਆਪਾਂ ਉਸੇ ਤਰ੍ਹਾਂ ਹੀ ਸੀਨ ਲਾਵਾਂਗੇ। ਹੁਣ ਆਪਾਂ ਨੀਚੋਂ ਘੇਰ ਜਿਹੜਾ ਆਪਣੀ ਫਰੋਕ ਦਾ ਉਸ 'ਤੇ ਸੀਨ ਲਾਵਾਂਗੇ, ਫਿਰ ਬਾਹਾਂ ਜਿਹੜੀਆਂ ਨੇ ਉਹਨਾਂ ਨੂੰ ਅਟੈਚ ਕਰ ਦਾਂਗੇ। ਆਹ ਦੇਖੋ ਜੀ, ਵਿਚਾਲੇ ਰੱਖ ਕੇ ਆਪਾਂ ਸੀਨ ਲਾਉਣੀ ਬਾਂਹ ਦੀ, ਤੇ ਦੋਨਾਂ ਪਾਸੇ ਇੱਕੋ ਜਿੰਨਾ ਆ ਜਾਊਗਾ। ਪਹਿਲਾਂ ਆਪਾਂ ਬਾਹਾਂ ਦੀਆਂ ਸੀਨਾਂ ਲਾਵਾਂਗੇ, ਫਿਰ ਆਪਾਂ ਬਾਂਹ ਨੂੰ ਫੋਲਡ ਕਰਕੇ ਇਸ ਤਰ੍ਹਾਂ ਸਾਰੀ ਆਲ ਸੀਨ ਲਾਵਾਂਗੇ ਆਪਾਂ ਸਿਰੇ ਤੱਕ। ਪਹਿਲਾਂ ਬਾਂਹ ਦੀ ਸੀਨ ਲਾਉਣ ਤੋਂ ਬਾਅਦ ਫਿਰ ਆਪਾਂ ਸਾਰੀ ਸੀਨ ਲਾਵਾਂਗੇ ਨੀਚੇ ਤੱਕ। ਆਹ ਦੇਖੋ ਜੀ, ਦੂਜੇ ਪਾਸੇ ਵੀ ਆਪਾਂ ਉਸੇ ਤਰ੍ਹਾਂ ਹੀ ਸੀਨ ਲਾ ਕੇ ਬਾਂਹ ਦੀ ਤੇ ਇਸ ਤਰ੍ਹਾਂ ਆਪਣਾ ਜਿਹੜਾ ਗਲਾ, ਜਿਹੜਾ ਡਿਜ਼ਾਈਨ ਬਣੂਗਾ ਗਲੇ ਦਾ ਤੇ ਬਾਹਾਂ ਦਾ ਵੀ। ਆਹ ਦੇਖੋ ਜੀ, ਤੇ ਜਿਹੜਾ ਆਪਾਂ ਗਲੇ ਦੇ ਪੱਟੀ ਲਾਈ ਹੋਈ ਸੀ, ਉਸ ਦੇ ਨਾਲ ਆਪਾਂ ਇਹ ਨਿੱਕੇ ਨਿੱਕੇ ਫਲਾਵਰ ਜਿਹੇ ਬਣਾ ਕੇ ਲਾਏ ਹੋਏ ਸੀ। ਇਹਨਾਂ ਨੂੰ ਆਪਾਂ ਗਲੇ ਦੀ ਪੱਟੀ ਦੇ ਉੱਪਰ ਇਸ ਤਰ੍ਹਾਂ ਸੂਈ ਨਾਲ ਸੈੱਟ ਕਰਾਂਗੇ। ਆਹ ਦੇਖੋ ਜੀ, ਇਹ ਵੀ ਆਪਣਾ ਛੋਟਾ ਜਿਹਾ ਡਿਜ਼ਾਈਨ ਬਣੂਗਾ ਗਲੇ ਦੀ ਪੱਟੀ ਦੇ ਉੱਪਰ। ਆਹ ਦੇਖੋ ਜੀ, ਸੌਖਾ ਜਿਹਾ ਬਿਲਕੁਲ ਤੇ ਬਹੁਤ ਹੀ ਪਿਆਰਾ ਜਿਹਾ ਇਹ ਡਿਜ਼ਾਈਨ ਆਪਣਾ ਬਣ ਕੇ ਤਿਆਰ ਹੋਊਗਾ ਗਲੇ ਦਾ, ਬਾਹਾਂ ਦਾ। ਸਾਰੀ ਫਰਾਕ ਆਪਾਂ ਸਟਿਚ ਕਰ ਚੁੱਕੇ ਹਾਂ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।